ਜਿੰਨੇ ਵੀ ਮੇਰੇ ਵੀਰ ਆਏ ਆ, ਸਾਰੀਆਂ ਭੈਣਾਂ ਸੋ ਬਹੁਤ ਹੀ ਤੁਸੀਂ ਹਿੰਮਤ ਮਾਰ ਕੇ ਇੱਥੇ ਪਹੁੰਚੇ ਆ। ਅਖੀਰੀ ਜਿਹੜੀ ਆ, ਇਹ ਜਨਤਾ ਦੀ ਜਿੱਤ ਹੁੰਦੀ ਆ। ਜਦੋਂ ਜਨਤਾ ਆ ਕੇ ਬਹਿ ਜੇ, ਉਹਦੇ ਅੱਗੇ ਕਿਸੇ ਨੂੰ ਵੀ ਜਵਾਬ ਨਹੀਂ ਆਉਂਦਾ। ਅੱਜ ਦਾ ਇਹਦਾ ਹੋ ਕੇ ਲੈ ਕੇ ਚੱਲੇ, ਹੁਣ ਇਹਦਾ ਪੋਸਟਮਾਰਟਮ ਹੋਊ ਅੱਜ ਤੇ ਕੱਲ ਨੂੰ ਓਵਰਸੀਜ਼ ਦਾ ਜਿਹੜਾ ਸੰਸਕਾਰ ਕੀਤਾ ਜਾਊਗਾ। ਤੇ ਹੁਣ ਜਿਹੜੀ ਸਾਰੀ ਸੰਗਤ ਆ, ਕੱਲ ਨੂੰ ਬਾਰਾਂ ਵਜੇ, ਹੁਣ ਜਿਹੜੀ ਸਾਰੀ ਸੰਗਤ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਤੁਸੀਂ ਹੁਣ ਆਪੋ ਆਪਣੇ ਘਰਾਂ ਨੂੰ ਜਾ ਸਕਦੇ ਆ ਤੇ
ਬਹੁਤ ਦੁੱਖ ਦੀ ਗੱਲ ਹੈ ਕਿ ਐਮਐਲਏ ਸਾਹਿਬ ਤੋਂ ਬੋਲਿਆ ਨਹੀਂ ਜਾ ਰਿਹਾ, ਕਿਉਂਕਿ ਸਾਡੇ ਬਹੁਤ ਖਾਸ ਸੀਗਾ ਤੇ ਅਸੀਂ ਨੈਸ਼ਨਲ ਯੂਨੀਅਨ ਦੀ ਅਪਲਾਈ ਜਿਹੜੇ ਸਵੇਰ ਦੇ ਵਿਚਾਰੇ ਡਿਊਟੀ ਛੱਡ ਕੇ ਆਏ ਸੀ ਉਹਨਾਂ ਦੇ।
ਬੈਠਣ ਨੂੰ ਕਹਿ ਦਿਓ ਸਾਰੇ, ਬੀਬੀਆਂ ਨੂੰ ਸੁਣਨ ਦੀ।
ਇੱਕ ਵਾਰੀ ਬੈਠ ਜਾਓ ਜੀ, ਇੱਕ ਵਾਰੀ ਬੈਠ ਜਾਓ, ਬੈਠ ਜਾਓ, ਕਿਉਂਕਿ ਬੀਬੀਆਂ ਨੂੰ ਸੁਣ ਨਹੀਂ ਰਿਹਾ ਜੇ ਆਪਾਂ ਕੀ ਬੋਲੇ ਆ। ਬੈਠ ਜਾਓ ਇੱਕ ਵਾਰੀ, ਇੱਕ ਵਾਰੀ ਬੈਠ ਜਾਓ, ਬੈਠ ਜਾਓ,
ਸਪੀਕਰ ਦੇ ਸਾਹਮਣੇ ਵੀ
ਬੈਠ ਜਾਓ, ਬੈਠ। ਤੁਹਾਡੀ ਸਾਰੀ ਸੰਗਤ ਦਾ ਧੰਨਵਾਦ ਹੈ, ਕਿਉਂਕਿ ਦੁੱਖ ਬਹੁਤ ਸੀ ਆਪਣੇ, ਆਪਾਂ ਸ਼ਹੀਦੀ ਹਫ਼ਤੇ ਵਿੱਚੋਂ ਲੰਘ ਰਹੇ ਹਾਂ। ਗੁਰੂ ਸਾਹਿਬ ਨੇ ਆਪਣਾ ਸਾਰਾ ਪਰਿਵਾਰ ਵਾਰ ਦਿੱਤਾ। ਬਜ਼ੁਰਗ ਮਾਤਾ ਗੁਜ਼ਰੀ, ਆਪਣੇ ਪਿਤਾ ਜੀ ਛੋਟੀ ਉਮਰ ਚ ਸੱਤ ਸਾਲ ਦੇ, ਨੌਂ ਸਾਲ ਦੀ ਉਮਰ ਚ ਸਾਹਿਬਜ਼ਾਦੇ, ਵੱਡੀ ਉਮਰ ਚ ਜਵਾਨ ਅਵਸਥਾ ਚ ਵੱਡੇ ਸਾਹਿਬਜ਼ਾਦੇ। ਉਹਨਾਂ ਨੇ ਇਹ ਚੀਜ਼ਾਂ ਆਪਣੇ ਪਿੰਡੇ ਤੇ ਹੰਢਾ ਕੇ ਆਪਾਂ ਨੂੰ ਸਮਝਾਉਣ ਦਾ ਯਤਨ ਕੀਤਾ ਸੀ ਕਿ ਸਿੱਖੋ, ਤੁਹਾਡੇ ਨਾਲ ਕਿਸੇ ਵੀ ਉਮਰ 'ਚ ਤੁਹਾਡੇ ਨਾਲ ਇਹ ਘਟਨਾ ਹੋ ਸਕਦੀ ਹੈ ਤੇ ਅਸੀਂ ਉਹ ਗੁਰੂ ਸਾਹਿਬ ਦੇ ਸਿਧਾਂਤਾਂ ਤੇ ਚੱਲਦੇ ਹੋਏ ਉਹ ਭਾਣੇ ਨੂੰ ਮੰਨਣਾ ਹੈ, ਕਿਉਂਕਿ ਦੁੱਖ ਬਹੁਤ ਜ਼ਿਆਦਾ, ਜਰਿਆ ਨਹੀਂ ਜਾਂਦਾ। ਆਪਾਂ ਸਵੇਰ ਦੇ ਜਦੋਂ ਦਾ ਆਪਾਂ ਕਿਸੇ ਬੰਦੇ ਨੇ ਸੁਣਿਆ ਜਾਂ ਦੇਖਿਆ, ਜਿਵੇਂ ਜਿਵੇਂ ਮੋਬਾਈਲਾਂ ਤੇ ਪਿਆ, ਆਪਣੇ ਹਲਕਾ ਧਰਮਕੋਟ ਦੇ ਹਰ ਪਿੰਡ ਤੋਂ ਪੰਚ ਸਰਪੰਚ ਪਹੁੰਚੇ, ਹਜੇ ਵੀ ਫੋਨ ਆਈ ਜਾਂਦੇ ਤੇ ਲਗਭਗ ਬੰਦੇ ਪਹੁੰਚੇ ਹੋਏ ਨੇ। ਇੰਨਾ ਪਿਆਰ ਸੀ ਬਾਈ ਹੁਣਾਂ ਦਾ। ਦੁੱਖ ਬਹੁਤ ਹੈ, ਪਰ ਤੁਹਾਡੀ ਸੰਗਤ ਦੀ ਜਿੱਤ ਹੈ ਕਿ ਪ੍ਰਸ਼ਾਸਨ ਨੂੰ ਜੋ ਤੁਸੀਂ ਕਿਹਾ, ਦੋ ਪਰਿਵਾਰ ਨੇ ਹੁਕਮ ਲਾਇਆ, ਉਹ ਪ੍ਰਸ਼ਾਸਨ ਨੇ ਮੰਨਿਆ ਤੁਹਾਡੇ ਦਬਾਅ ਸਦਕਾ। ਨਹੀਂ ਤਾਂ ਸੱਤਾਧਾਰੀ ਧਿਰ ਦਾ ਜ਼ੋਰ ਚੱਲੀ ਜਾਂਦਾ ਸੀ ਤੇ ਆਪਣਾ ਬਹੁਤ ਵੱਡੇ ਪੱਧਰ ਤੇ ਨੁਕਸਾਨ ਹੀ ਹੋ ਰਿਹਾ ਸੀ। ਤੁਸੀਂ ਜਿਸ ਤਰ੍ਹਾਂ ਪਰਿਵਾਰ ਤੇ ਹੁਣ ਆਸ਼ੀਰਵਾਦ ਰੱਖਿਆ, ਸਾਡੀ ਬੇਨਤੀ ਹੈ ਕੱਲ ਨੂੰ ਬਾਰਾਂ ਕੁ ਵਜੇ ਤੇ ਸੰਸਕਾਰ ਕੀਤਾ ਜਾਊਗਾ, ਤੁਸੀਂ ਉਦੋਂ ਵੀ ਪਰਿਵਾਰ ਨੂੰ ਆਸ਼ੀਰਵਾਦ ਦੇਣਾ ਤੇ ਦੁੱਖ ਨਾਲ ਇਸ ਲੰਮਾ ਸਮਾਂ ਭੋਗ ਤੱਕ ਨਹੀਂ ਆਪਾਂ ਸੀਮਤ, ਉਸ ਤੋਂ ਬਾਅਦ ਵੀ ਇਸ ਪਰਿਵਾਰ ਤੇ ਰੈਂਕੇ ਹੋਣੀ ਆ, ਆਕਾਸ਼ ਹੋਣੀ ਆ, ਸਾਡਾ ਪੋਤਾ ਵੀਰ ਸਹਿਲ ਆ, ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੱਲਣਾ ਤੁਸੀਂ। ਲੋਹਗੜ੍ਹ ਪਰਿਵਾਰ ਤੁਹਾਡੇ ਨਾਲ ਹਮੇਸ਼ਾ ਖੜਾ ਰਹੂਗਾ। ਔਰ ਇੱਕ ਬੇਨਤੀ ਹੈ ਕਿ ਪ੍ਰਸ਼ਾਸਨ ਨੇ ਆਪਾਂ ਨੂੰ, ਪ੍ਰਸ਼ਾਸਨ ਦੇ ਅਧਿਕਾਰੀ ਬੈਠੇ ਨੇ, ਉਹਨਾਂ ਨੇ ਵਿਸ਼ਵਾਸ ਦਿਵਾਇਆ ਆਪਾਂ ਨੂੰ ਕਿ ਅਸੀਂ ਪੰਜ ਚਾਰ ਦਿਨਾਂ ਦੇ ਵਿੱਚ ਕਾਰਵਾਈ ਪਾਵਾਂਗੇ ਜਿਹੜੀ ਗ੍ਰਿਫਤਾਰੀਆਂ ਦੀ ਹੈ। ਜੇਕਰ ਇਹ ਗ੍ਰਿਫਤਾਰੀ ਨਹੀਂ ਕਰਦੇ ਤੇ ਫਿਰ ਆਪਾਂ ਇਹੋ ਜਿਹੇ ਪ੍ਰੋਗਰਾਮ ਉਲੀਕ ਕੇ ਐਸਐਸਪੀ ਦਫ਼ਤਰ ਜਾਂ ਹਾਈਵੇ ਵੱਡਾ ਆਪਾਂ ਘੇਰਾਂਗੇ, ਸੋ ਉਹਦੇ ਲਈ ਵੀ ਤਿਆਰ ਰਹੋ, ਕਿਉਂਕਿ ਪਤਾ ਨਹੀਂ ਹੁੰਦਾ ਐਮਐਲਏ ਗੁੰਡੇ ਨੇ ਤੇ ਗੁੰਡੇ ਪਾਲੇ ਹੋਏ ਨੇ, ਉਹਨਾਂ ਨੇ ਸਾਡਾ ਇਹ ਵੀਰ ਸਾਥੋਂ ਵਿਛੜ ਗਿਆ। ਸ਼ੇਰ ਵਰਗਾ ਪੁੱਤ ਸਾਡਾ ਪਿਆ, ਸਾਨੂੰ ਬਹੁਤ ਚੀਜ਼ ਦਾ ਦੁੱਖ ਹੈ। ਸੋ ਤੁਹਾਡੀ ਸੰਗਤ ਦਾ ਕੋਟ ਕੋਟ ਧੰਨਵਾਦ।
ਤੜਕੇ ਤੋਂ ਲੈ ਕੇ ਠੰਡ ਦੇ ਵਿੱਚ ਪਰਿਵਾਰ ਦੇ ਨਾਲ ਖੜੇ ਹੋਏ ਸਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੈਸਲੇ ਡੈਰੀ ਦੇ ਇੰਪਲਾਈਜ਼ ਯੂਨੀਅਨ ਸਾਰੇ ਸਵੇਰ ਦੇ ਸਾਡੇ ਨਾਲ ਇਹ ਵੀ ਰੋਜੀ ਰੋਟੀ ਕਮਾਉਣ ਜਾਂਦੇ ਆ ਤੜਕੇ, ਇਹ ਤੜਕੇ ਦੇ ਸਾਡੇ ਨਾਲ ਹਸਪੀਟਲ ਤੋਂ ਲੈ ਕੇ ਪਿੰਡਰਾਂ ਤੋਂ ਲੈ ਕੇ ਸਾਡੇ ਨਾਲ ਬੈਠੇ ਨੇ, ਭੁੱਖੇ ਪਿਆਸੇ ਉਵੇਂ ਤੁਰੇ ਫਿਰਦੇ ਨੇ।
ਪਰਿਵਾਰ ਦੀ ਮੰਗ ਪੂਰੀ ਕਰਨ ਤੋਂ ਬਾਅਦ ਐਮਐਲਏ ਸਾਹਿਬ ਇੱਥੋਂ ਜਾ ਰਹੇ ਨੇ। ਸਾਬਕਾ ਐਮਐਲਏ ਸੁਖਜੀਤ ਸਿੰਘ ਕਾਕੜ ਲੋਹਗੜ੍ਹ ਜੀ ਸਨ, ਜਿਨ੍ਹਾਂ ਦੇ ਨਾਲ ਅਸੀਂ ਤੁਹਾਡੀ ਗੱਲਬਾਤ ਕਰਵਾਈ ਆ।
ਮੈਂ ਰੇਕੇ ਹੁਣੀ ਕਹਿੰਦੇ ਇਹਨਾਂ ਦਾ ਵੀ ਧੰਨਵਾਦ ਜਿਨ੍ਹਾਂ ਨੇ ਸਾਡੇ ਨਾਲ ਮੋਢਾ ਦਿੱਤਾ, ਔਰ ਸਾਰੀ ਸੰਗਤ ਦਾ, ਇੱਕ ਇੱਕ ਬੰਦੇ ਦਾ, ਸਾਡੀਆਂ ਭੈਣਾਂ ਸਵੇਰ ਦੀਆਂ ਇੱਕ ਇੱਕ ਕਦਮ ਤੁਹਾਡਾ ਸਾਡੇ ਪਰਿਵਾਰ ਦੇ ਸਿਰ ਮੱਥੇ ਆ, ਤੁਸੀਂ ਸਾਡਾ ਸਾਥ ਦਿੱਤਾ।
ਤੁਸੀਂ ਦੇਖ ਸਕਦੇ ਹੋ ਤੇ ਪ੍ਰਸ਼ਾਸਨ ਕਿੰਨਾ ਇੱਥੇ ਪਹੁੰਚਿਆ ਹੋਇਆ ਸੀ। ਧਰਨਾ ਚੱਲ ਰਿਹਾ ਸੀ, ਧਰਨਾ ਹੁਣ ਕਲੋਜ਼ ਕਰ ਦਿੱਤਾ ਗਿਆ, ਚੱਕਿਆ ਲੱਗਿਆ।
ਉਸ ਤਰ੍ਹਾਂ ਹੀ ਸਾਡੇ ਵੀਰ ਤੇ ਮਿਹਰ ਭਰਿਆ ਹੱਥ, ਸਾਡੇ ਪਰਿਵਾਰ ਤੇ ਹੱਥ ਪਰ ਮਿਹਰ ਭਰਿਆ ਹੱਥ ਰੱਖਿਓ।
ਪਰਿਵਾਰ ਦੀ ਜਿਹੜੀ ਸਹਿਮਤੀ
ਜੇਕਰ ਆਪਣਾ ਇਹ ਪ੍ਰਸ਼ਾਸਨ ਨਹੀਂ ਪੰਚਾਇਤ ਚ ਕੋਈ ਕਾਰਵਾਈ ਪਾਉਂਦਾ ਤੇ ਆਪਾਂ ਇਸ ਦਫ਼ਤਰ ਜਾਂ ਕੋਈ ਹੋਰ ਘਿਰਾਓ ਕਰਾਂਗੇ।
ਬਣ ਚੁੱਕੀ ਹੈ।
ਤੁਸੀਂ ਸਾਡੇ ਨਾਲ ਸਾਥ ਦਿੰਦੇ ਰਹੋ ਜਿਸ ਤਰ੍ਹਾਂ ਅੱਜ ਦਿੱਤਾ।
ਤੁਸੀਂ ਜੁੜੇ ਹੋਏ ਸੀ Sona tv punjab ਦੇ ਨਾਲ।
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Sona tv punjab ਤੇ ਦੇਖ ਰਹੇ ਸੀ ਤੁਸੀਂ ਲਾਈਵ ਤਸਵੀਰਾਂ।
ਸਾਰੇ ਬਾਕੀ ਪਿੰਡ ਚਲੇ ਜਾਣ। ਕੁਛ ਜਸਵੀਰ ਬਾਈ ਹੁਣੀ ਕਹਿੰਦੇ ਆ ਵੀ ਜਿਹੜੇ ਬੰਦੇ ਨਾਲ ਜਾਣਗੇ ਉਹ ਆਪਾਂ ਹਸਪਤਾਲ ਜਾਣਾ, ਉਹ ਹਸਪਤਾਲ ਜਾ ਚਲੇ ਜਾਣਗੇ ਥੋੜੇ ਬੰਦੇ, ਬਾਕੀ ਤੁਸੀਂ ਸਾਰੇ ਪਿੰਡ ਜਾ ਕੇ ਪਰਿਵਾਰ ਨੂੰ ਹੌਸਲਾ ਦਿਓ। ਤੇ ਇਸ ਦੇ ਨਾਲ ਹੀ ਕੱਲ੍ਹ ਨੂੰ ਸੰਸਕਾਰ ਲਗਭਗ ਬਾਰਾਂ ਵਜੇ ਹੋਊਗਾ ਜੀ, ਤੇ ਤੁਸੀਂ ਸਾਰੇ ਭਿੰਡਰਪੁਰ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।